ਉਹਦੇ ਵਿੱਚ ਦੇਖੋ ਦੋ এমਪਲੋਈਸ ਸਪੈਂਡ ਕੀਤੇ ਸੀ ਉਹਨਾਂ ਨੇ ਉਸ ਦਿਨ ਕੋਈ ਜਵਾਬ ਨਹੀਂ ਦਿੱਤਾ ਸੀ ਆਪਣਾ ਕਿ ਉਹਨਾਂ ਨੇ ਚਿੱਠੀ ਦਾ ਕੀ ਕੀਤਾ ਜਿਹੜੀ ਐਨਓਸੀ ਚਿੱਠੀ ਆਈ ਸੀ ਕੋਲੋਕਮੈਂਟ ਦਾ ਕੋਈ ਵੀ ਰਿਕਾਰਡ ਨਹੀਂ ਸੀ ਕਿਤੇ ਵੀ ਲੋਕਮੈਂਟ ਨਹੀਂ ਹੋਈ ਸੀ ਨਾ ਕਾਰਪੋਰੇਸ਼ਨ ਅਲੋਕਮੈਂਟ ਸੀ ਨਾ ਡਿਸ਼ੀ ਅਫੀਸ ਵੱਲੋਂ ਅਲੋਕਮੈਂਟ ਸੀ ਉਹਨੇ 2019 ਦਾ ਐਨਓਸੀ ਉਹਨਾਂ ਨੇ ਪੇਸ਼ ਕੀਤਾ ਉਹਦੇ ਵਿੱਚ ਕਾਰਪੋਰੇਸ਼ਨ ਨਾਲ ਕੋਈ ਲੈਂਡ ਦੇਣ ਕਾਰਪੋਰੇਸ਼ਨ ਦਾ ਕੋਈ ਲੈਂਡ ਦੇਣ ਹੈ ਕਿ ਨਹੀਂ ਉਹ ਉਸ ਵਧੀਆ ਐਨਓਸੀ ਜਾਰੀ ਹੋਆ ਬੀਜਪੀ ਉਮੀਦਵਾਰ ਰਵਨੀਤ ਬਿੱਟੂ ਦੀ ਸਰਕਾਰੀ ਰਿਹਾਇਸ਼ ਇਸ ਸਮੇਂ ਚਰਚਾ ਦਾ ਵਿਸ਼ਾ ਬਣੀ ਹੈ ਜਿਸ ਨੂੰ ਬੇਸ਼ਕ ਕਾਰਪੋਰੇਸ਼ਨ ਵੱਲੋਂ ਕੁਝ ਦਿਨ ਪਹਿਲਾਂ ਖਾਲੀ ਕਰਵਾਇਆ ਗਿਆ ਅਤੇ ਟੈਕਸ ਵਜੋਂ ਜੁਰਮਾਨਾ ਵੀ ਰਵਨੀਤ ਸਿੰਘ ਬਿੱਟੂ ਨੇ 183000 ਰੁਪਏ ਕਾਰਪੋਰੇਸ਼ਨ ਦਾ ਦਿੱਤਾ ਪਰ ਰਵਨੀਤ ਬਿੱਟੂ ਵੱਲੋਂ ਮੌਜੂਦਾ ਸਰਕਾਰ ਅਤੇ ਮੁੱਖ ਮੰਤਰੀ ਪੰਜਾਬ ਤੇ ਸਾਜ਼ਿਸ਼ ਤੇ aarop ਲਗਾਏ ਗਏ ਤੇ ਉਹਨਾਂ ਨੂੰ ਸਰਕਾਰੀ ਰਿਹਾਇਸ਼ ਵਿੱਚੋਂ ਕੱਢਣ ਦੇ ਇਲਜ਼ਾਮ ਲਾਏ ਨੇ ਪਰ ਇਸ ਮਾਮਲੇ 'ਚ ਕਾਰਪੋਰੇਸ਼ਨ ਕਮਿਸ਼ਨਰ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਕਾਰਪੋਰੇਸ਼ਨ ਕਮਿਸ਼ਨਰ ਸੰਦੀਪ ਰਿਸ਼ੀ ਨੇ ਦੱਸਿਆ ਕਿ ਦਾ ਰਵਨੀਤ ਬਿੱਟੂ ਇਸ ਕੋਠੀ ਵਿੱਚ ਕਾਨੂੰਨੀ ਤਰੀਕੇ ਨਾਲ ਰਹ ਰਹੇ ਸੀ ਅਤੇ ਅਲਾਟਮੈਂਟ ਦਾ ਕੋਈ ਰਿਕਾਰਡ ਉਹਨਾਂ ਕੋਲ ਨਹੀਂ ਮਿਲਿਆ ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਤੁਰੰਤ ਇਸ ਦਾ ਨਕਸ਼ਾ ਪਾਸ ਕਰਵਾਇਆ ਤੇ ਕਿਰਾਏ ਦੇ ਹਿਸਾਬ ਨਾਲ ਜੁਰਮਾਨਾ ਲਾ ਕੇ ਬਣਦੀ ਰਕਮ ਦਾ ਰਿਕਾਰਡ ਭੇਜਿਆ ਤੇ ਰਾਤ ਨੂੰ ਮੇਲ ਵੀ ਕੀਤੀ ਉਹਨਾਂ ਨੇ ਕਹਿ ਦਿੱਤਾ ਕਿ ਜੇ ਕੋਈ ਤੁਸੀਂ ਐਕਸ਼ਨ ਲੈ ਰਹੇ ਹੋ ਉਹਦੇ ਵਿੱਚ ਦੇਖੋ ਦੋ এমপ্লয়ੀਸ ਸਪੈਂਡ ਕੀਤੇ ਸੀ ਉਹਨਾਂ ਨੇ ਉਸ ਦਿਨ ਕੋਈ ਜਵਾਬ ਨਹੀਂ ਦਿੱਤਾ ਸੀ ਆਪਣਾ ਕਿ ਉਹਨਾਂ ਨੇ ਚਿੱਠੀ ਦਾ ਕੀ ਕੀਤਾ ਜਿਹੜੀ ਅਨੁਸਾਰ ਚਿੱਠੀ ਆਈ ਸੀ ਸੋ ਉਹਨਾਂ ਦੋਵਾਂ এমপ্লয়ੀਸ ਦਾ ਰਿਕਾਰਡ ਅਸੀਂ ਅੱਜ ਕੱਲ ਛਾਂਲ ਲਿਆ ਦੋ এমপ্লয়ੀ ਉਹਨਾਂ ਦਾ ਫਸੂਲ ਕੋਈ ਨਹੀਂ ਹੈ ਲੇਕਿਨ ਡਰਾਇੰਗ ਬ੍ਰਾਂਚ ਜਿਹੜੀ ਹੈ ਉਹਦੇ ਚ ਤਿੰਨ এমপ্লয়ੀ ਜਿਹੜੇ ਸਾਡੇ ਹੈਡ ਡਰਾਟਸਮੈਨ 8TP ਔਰ ਡਰਾਟਸਮੈਨ ਜਿਹੜਾ ਉਹ ਤਿੰਨਾਂ ਦੇ ਖਿਲਾਫ ਸਰਕਾਰ ਨੂੰ ਮੈਂ ਲਿਖ ਦਿੱਤਾ ਨਰਗਰ ਨੇ ਵੀ ਕਹਿੰਦੇ ਵੀ ਇਹ ਤਾਂ ਕੋਈ ਸਾਜ਼ਿਸ਼ ਕੀਤੀ ਗਈ ਕਹਿੰਦੇ ਰਾਤ ਦੇ ਸਵੇਰ 12 ਵਜੇ ਕਹਿੰਦੇ ਨੋਟਿਸ ਭੇਜਿਆ ਗਿਆ ਨਹੀਂ ਮੈਂ ਤੁਹਾਨੂੰ ਦੱਸਦਾ ਮੈਨੂੰ ਜਦੋਂ ਉਹਨਾਂ ਵੱਲੋਂ ਧਿਆਨ ਚ ਲਿਆਤਾ ਮੇਰੇ ਧਿਆਨ ਚ ਲਿਆਤਾ ਕਿ ਮੇਰਾ ਐਨਓਸੀ ਇਸ ਤਰ੍ਹਾਂ ਪੜ੍ਹਨੇਗਾ ਤਾਂ ਮੈਂ ਉਸੇ ਵੇਲੇ ਹੀ ਪਰਸਨਲੀ ਜਿੰਨੂੰ ਕਵਾਂਗੇ ਪੀਡਬਲਡੀ ਤੋਂ ਰੇਟ ਰੈਂਟ ਅਸੈਸ ਕਰਾਇਆ ਔਰ ਡੀਸੀ ਆਬਵੀਅਸਲੀ ਦੇਖਿਆ ਕੋਈ ਅਲਾਟਮੈਂਟ ਨਹੀਂ ਹੋਈ ਸੋ ਅਲਾਟਮੈਂਟ ਦਾ ਕੋਈ ਵੀ ਰਿਕਾਰਡ ਨਹੀਂ ਸੀ ਕਿਤੇ ਵੀ ਅਲਾਟਮੈਂਟ ਨਹੀਂ ਹੋਈ ਸੀ ਨਾ ਕਾਰਪੋਰੇਸ਼ਨਲ ਅਲਾਟਮੈਂਟ ਸੀ ਨਾ ਰਿਸ਼ੀ ਅਫਸਰ ਦਾ ਅਲਾਟਮੈਂਟ ਸੀ ਸੋ ਘਰ ਦੀ ਪੋਜੀਸ਼ਨ ਅਨਔਥਰਾਇਜ਼ ਰਏ ਦੇ ਵਿੱਚ ਅਸੈਸਮੈਂਟ ਕਰਾਣੀ ਘਰ ਦਾ ਨਕਸ਼ਾ ਵੀ ਨਹੀਂ ਸਾਡੇ ਕੋਲ ਅਸੀਂ ਨਕਸ਼ਾ ਵੀ ਬਣਵਾਇਆ ਉਸਲੇ ਆਪ ਔਰ ਅਸੈਸਮੈਂਟ ਕਰਕੇ ਉਹਦੇ ਵਿੱਚ ਟਾਈਮ ਲੱਗਦਾ ਹੈ ਉਹਦੇ ਵਿੱਚ ਟਾਈਮ ਲੱਗਿਆ ਥੋੜਾ ਤੇ ਅਸੀਂ ਉਹਨਾਂ ਨੂੰ ਸਮੇਂ ਸਿਰ ਜਿਹੜਾ ਹੈ ਉਹ ਰਾਤ ਨੂੰ ਜਰੂਰ 10:30 ਵਜੇ ਨੋਟਿਸ ਜਿਆਮਰ ਕੋਲ ਮੇਲ ਵੀ ਕੀਤੀ ਗਈ ਉਸ ਤੋਂ ਬਾਅਦ ਤੇ ਉਹਨਾਂ ਨੇ ਅਗਲੇ ਦਿਨ ਪੈਸੇ ਜਮ੍ਹਾਂ ਕਰਾਤੇ ਅੱਧੇ ਘੰਟੇ ਦਾ ਐਨਓਸੀ ਦਿੱਤਾ ਗਿਆ ਤਾਂ ਦੇਖੋ ਇਹਦਾ ਤੇ 19 ਵਿੱਚ ਕਿਵੇਂ ਐਨਓਸੀ ਜਾਰੀ ਹੋਗੀ ਸਵਾਲ ਬਣੇ ਹੋ ਰਹੇ ਨੇ ਹਾਂਜੀ 2017 ਤੇ 19 ਕਿਵੇਂ ਐਨਓਸੀ ਜਾਰੀ 2019 ਦਾ ਐਨਓਸੀ ਉਹਨਾਂ ਨੇ ਪੇਸ਼ ਕੀਤਾ ਉਹਦੇ ਵਿੱਚ ਕਾਰਪੋਰੇਸ਼ਨ ਦਾ ਕੋਈ ਲੈਂਡ ਦੇਣ ਕਾਰਪੋਰੇਸ਼ਨ ਦਾ ਕੋਈ ਲੈਂਡ ਦੇਣ ਹੈ ਕਿ ਨਹੀਂ ਉਹ ਉਸ ਵਧੀਆ ਐਨਓਸੀ ਜਾਰੀ ਹੋਇਆ 19 ਦੇ ਵਿੱਚ ਇਹ ਕੋਠੀ ਲੋਰਡ ਜਿਹੜੀ ਹੈ ਜੇ ਸਾਡੇ ਵੱਲੋਂ ਕੋਠੀ ਲੋਰਡ ਹੀ ਨਹੀਂ ਹੋਈ ਸੋ ਇਸ ਕਰਕੇ ਸਾਡੇ ਮੁਲਾਜ਼ਮਾਂ ਵੱਲੋਂ ਕੋਈ ਇਹਦਾ ਐਨਓਸੀ ਮਤਲਬ ਸਾਡੇ ਵੱਲ ਬਕਾਇਆ ਕੋਈ ਖੜਾ ਖੜਾ ਹੀ ਨਹੀਂ ਸੀ ਉਸ ਵੇਲੇ ਸਰ ਜਿੱਦਾਂ ਗੈਰ ਕਾਨੂੰਨੀ ਬਸਿਕਿਆ ਵੀਰੇ ਉੱਥੇ ਜਿਹੜੀਆਂ ਰੈਜ਼ੋਲਿਊਸ਼ਨ ਰਹਿਸ਼ ਗੱਦੀ ਗਈ ਲੱਗਦਾ ਕਿ ਵੱਡੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਕਿਉਂਕਿ ਅਧਿਕਾਰੀ ਵੀ ਕਿਤੇ ਨਾ ਕਿਤੇ ਦੇਖੋ ਇਹ ਇਹ ਚੀਜ਼ ਮੈਂ ਹਾਂ ਤੇ ਹੁਣ ਜੁਆਇਨ ਕੀਤਾ ਆਗਸਟ 23 ਦੇ ਵਿੱਚ ਇਹ 16 ਦਾ ਮੈਟਰ ਹੈਗਾ ਸੋ ਇਹ ਇੱਕ ਜਿਹਨੂੰ ਕਹਾਂਗੇ ਇੱਕ ਵੱਖਰਾ ਇਨਕੁਆਰੀ ਦਾ ਮੈਟਰ ਹੋ ਵੱਖਰਾ ਦੇਖੇ ਰਵੇ